ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਟਰੈਕਟਰਾਂ ਦੇ ਗੇੜੇ ਸੈੱਟ ਕਰਕੇ ਆਉਣੇ ਆ। ਫੁੱਲ ਵੀਡੀਓ ਦੇਖਿਓ ਬਾਈ ਜੀ, ਤੇ ਦੱਸਾਂਗੇ ਕਿਹੜੇ ਟਰੈਕਟਰ ਨਾਲ ਕਿਹੜੀ ਗਰਾਰੀ ਸੈੱਟ ਚੱਲੀ ਆ Rotavator ਤੇ, ਕਿੰਨੇ ਫੁੱਟਾ Rotavator ਆ, ਗੇੜਿਆਂ ਦੇ ਬਾਰੇ, ਚੱਕਰਾਂ ਦੇ ਬਾਰੇ ਸਾਰੀ ਬਾਈ ਜੀ ਜਾਣਕਾਰੀ ਦਵਾਂਗੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ। ਤੇ ਹੋਰ ਵੀ ਬਾਈ ਆਪਾਂ ਜਾਣਕਾਰੀ ਦਿੰਦੇ ਰਹਿੰਦੇ ਆ, ਸਬਸਿਡੀਆਂ ਬਾਰੇ ਵੀ ਦੱਸਦੇ ਰਹਿੰਦੇ ਆ। ਇਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਬਣੇ ਰਹੋ ਵੀਡੀਓ 'ਚ ਤੇ। ਲਓ ਬਾਈ ਜੀ, ਆਪਾਂ ਇੱਧਰ ਆਏ ਹੋਏ ਸੀਗੇ ਜੀ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਸਮੁੰਦੜਾ, ਉੱਥੇ ਆਏ ਹੋਏ ਸੀਗੇ। ਤੇ 9500 ਮੈਸੀ ਆ ਤੇ ਬਾਈ ਇਹਨਾਂ ਦਾ ਟਰੈਕਟਰ ਲੈਂਦਾ ਸੀ ਲੋਡ Rotavator ਤੇ ਜੀ, ਸ਼ਕਤੀਮਾਨ ਦੇ ਤੇ 8 ਫੁੱਟੇ ਤੇ ਜੀ। ਇਹਦੀ ਸੈਟਿੰਗ ਕਰਕੇ ਹਟੇ ਆ ਜੀ, ਤੇ ਹੁਣ ਦੇਖਦੇ ਆ ਕੀ ਕਹਿੰਦਾ। ਤੇ ਬਾਈ ਜੀ ਨੂੰ ਆਪਾਂ, ਲਓ ਬਾਈ ਹੁਣੀ ਚਲਾਉਣ ਲੱਗੇ ਨੇ ਜੀ, ਆਪਾਂ ਦੇਖਦੇ ਆ ਵੀ ਕਿੰਨੇ ਕੁ ਚੱਕਰ ਤੋੜਦਾ ਜੀ। ਲਓ ਜੀ, ਆਰਾਮ ਨਾਲ ਚੱਲ ਰਿਹਾ ਜੀ ਤੇ ਮਿੱਟੀ ਵੀ ਪੂਰੀ ਵਧੀਆ ਬਣਾ ਰਿਹਾ। ਤੇ ਫਿਲਹਾਲ ਗਿੱਲ ਬਹੁਤ ਆ ਜੀ, ਗਿੱਲ ਕਰਕੇ ਥੋੜਾ ਜਿਹਾ ਮਿੱਟੀ ਗੱਚਲ ਜਿਹੀ ਛੱਡ ਰਿਹਾ, ਪਰ ਬਹੁਤ ਬਰੀਕ ਬਣਾ ਰਿਹਾ ਜੀ। ਬਿਲਕੁਲ ਆਰਾਮ ਨਾਲ ਚੱਲ ਰਿਹਾ ਸੀ ਟਰੈਕਟਰ, ਕੋਈ ਵੀ ਚੱਕਰ ਚੁੱਕਰ ਤੋੜਿਆ ਨਹੀਂ ਹੈਗਾ ਜੀ। ਲਓ ਜੀ, ਆ ਮਿੱਟੀ ਵੀ ਦੇਖੋ, ਫੁੱਲ ਡੂੰਘਾ ਚੱਲ ਰਿਹਾ ਜੀ। ਬਾਕੀ ਹੁਣ ਉੱਤੇ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਕੁ ਚੱਕਰ ਤੋੜਦਾ। ਤੋੜੇ ਤਾਂ ਹੈ ਹੀ ਨਹੀਂ ਜੀ, ਆਰਾਮ ਨਾਲ ਜਾਂਦਾ। ਬਾਕੀ ਤੁਸੀਂ ਆਵਾਜ਼ ਤੋਂ ਹੀ ਪਛਾਣ ਰਹੇ ਹੋ ਜੀ, ਪਤਾ ਹੀ ਨਹੀਂ ਟਰੈਕਟਰ ਨੂੰ ਵੀ ਕਿਵੇਂ ਚੱਲ ਰਿਹਾ, ਫੁੱਲ ਛੱਡੀ ਵੀ ਰਿਹਾ। ਬਾਕੀ ਵੀਰੇ ਹੁਣ ਉੱਪਰ ਜਾ ਕੇ ਦਿਖਾਉਣੇ ਆ ਤੁਹਾਨੂੰ ਕਿੰਨੇ ਕੁ ਚੱਕਰ ਤੋੜਦਾ ਟਰੈਕਟਰ, ਲਿਫਟ ਥੱਲੇ ਰੱਖ ਕੇ। ਇੱਕ ਮਿੰਟ ਰੋਕਿਓ ਬਾਈ ਜੀ। ਹਾਂ, ਕਿਤੇ ਲਿਫਟ ਦੋਏ ਥੱਲੇ ਰੱਖੀ ਹੈ ਜੀ? ਦੋਏ। ਲਓ ਜੀ, ਦੋਏ ਲਿਫਟਾਂ ਥੱਲੇ ਆ ਜੀ। 1500 ਚੱਕਰ ਤੇ ਛੱਡਿਆ। ਘੱਟ ਘੱਟ। ਲਓ ਜੀ, 1500 ਤੇ ਛੱਡਤਾ ਜੀ। ਚਲੋ ਜੀ, 1500 ਦੀ ਚੱਲੀ ਜਾਂਦਾ ਜੀ। ਕੋਈ ਵੀ ਚੱਕਰ ਡ੍ਰੌਪ ਨਹੀਂ ਕਰ ਰਿਹਾ ਟਰੈਕਟਰ। ਤੇ ਨਾਲੇ ਦੂਜੀ ਵਾਰ ਫੇਰ ਆ, ਕਿਉਂਕਿ ਦੂਜੀ ਵਾਰ ਜਦੋਂ Rotavator ਫਿਰਦਾ ਟਰੈਕਟਰ ਲੋਡ ਮੰਨਦਾ, ਪਰ ਫਿਰ ਵੀ ਟਰੈਕਟਰ ਲੋਡ ਨਹੀਂ ਮੰਨ ਰਿਹਾ, ਆਰਾਮ ਨਾਲ ਚੱਲ ਰਿਹਾ ਜੀ 1500 ਚੱਕਰ ਤੇ। ਦੋਏ ਲਿਫਟਾਂ ਥੱਲੇ।
ਪਤਾ ਹੀ ਨਹੀਂ ਟਰੈਕਟਰ ਨੂੰ ਜੀ, ਬਿਲਕੁਲ ਆਰਾਮ ਨਾਲ ਚੱਲ ਰਿਹਾ। ਤੇ ਮਿੱਟੀ ਦੇਖੋ ਬਾਈ ਜੀ ਕਿਵੇਂ ਲਿਜਾ ਰਿਹਾ ਹੈਗਾ, ਫੁੱਲ ਭਰ ਕੇ ਲਿਜਾ ਰਿਹਾ ਹੈਗਾ। ਬਾਕੀ ਕਮੈਂਟ ਜ਼ਰੂਰ ਕਰਿਓ ਸਾਰੇ ਵੀਰ ਆਪਣਾ, ਤੁਹਾਨੂੰ ਕੰਮ ਕਿੱਦਾਂ ਦਾ ਲੱਗਦਾ, ਤੇ ਜਿਹਨੂੰ ਵਧੀਆ ਲੱਗਿਆ ਬਾਈ ਜੀ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਮੈਸੀ 9500 ਆ ਬਾਈ, ਤੁਹਾਨੂੰ ਆਪਾਂ ਜਾਣਕਾਰੀ ਵਾਲੀ ਜਿਹੜੀ ਗੱਲ ਆ ਉਹ ਵੀ ਆਪਾਂ ਦੇ ਦੇਣੀ ਆ। 9500 ਮੈਸੀ ਆ। ਤੇ ਜਿਹੜਾ ਸ਼ਕਤੀਮਾਨ ਦੇ Rotavator ਵਿੱਚ ਗੇਅਰ ਪਾਇਆ ਬਾਈ ਜੀ, ਉਹ ਪਾਇਆ 15 ਤੇ 20 ਦਾ। 15 ਤੇ 20 ਦਾ ਗੇਅਰ ਪਾਇਆ ਬਾਈ ਜੀ ਸ਼ਕਤੀਮਾਨ ਦੇ Rotavator ਦੇ ਵਿੱਚ। ਇਹ ਚੀਜ਼ਾਂ ਕੋਈ ਨਹੀਂ ਦੱਸਦਾ ਹੁੰਦਾ, ਪਰ ਤੁਹਾਨੂੰ ਆਪਾਂ ਆਪਣੇ ਚੈਨਲ ਤੇ ਦੱਸਿਆ ਕਰਾਂਗੇ ਵੀ ਕਿਹੜਾ ਟਰੈਕਟਰ ਆ, ਕਿਹੜੇ ਗੇਅਰ ਨਾਲ ਸੈੱਟ ਚੱਲਿਆ। ਦੇਖੋ 9500 ਮੈਸੀ, 15-20 ਦਾ ਗੇਅਰ। ਤੇ ਮਿੱਟੀ ਦੇਖੋ ਕਿਵੇਂ ਵਗਾ ਵਗਾ ਮਾਰ ਰਿਹਾ, ਪੂਰਾ ਫੁੱਲ ਭਰ ਕੇ ਚੱਲ ਰਿਹਾ ਨਾਲੇ ਦੇਖੋ ਜੀ। ਪਰ ਟਰੈਕਟਰ ਬੰਦ ਜਿਵੇਂ ਜਮਾਂ ਹੀ ਸੁੱਤਾ ਪਿਆ ਹੀ ਚੱਲ ਰਿਹਾ।
ਆਹਾਂ 10 ਫੁੱਟ ਉੱਚੀ ਹੋਊ ਨਾ।
ਲਓ ਜੀ, ਹੁਣ ਬਾਈ ਹੁਣੀ ਆਪ ਚਲਾਉਣ ਲੱਗੇ ਆ, ਕਹਿੰਦੇ ਵੀ ਚਲੋ ਮੈਂ ਦੇਖਦਾ, ਕਹਿੰਦੇ ਵੀ ਮੈਂ ਦੇਖਦਾ ਟਰਾਈ ਲੈ ਕੇ ਵੀ ਕੀ ਕਹਿੰਦਾ। ਮੁੰਡੇ ਨੇ ਤਾਂ ਦੇਖ ਲਿਆ, ਬਾਈ ਕਹਿੰਦਾ ਵੀ ਹੁਣ ਮੈਂ ਚੈੱਕ ਕਰਦਾ। ਲਓ ਜੀ, ਆਰਾਮ ਨਾਲ ਹੀ ਚੱਲ ਰਿਹਾ ਜੀ, ਮਿੱਟੀ ਪੂਰੀ ਇਕੱਠੀ ਕਰ ਰਿਹਾ। ਫੁੱਲ ਮਿੱਟੀ ਇਕੱਠੀ ਕਰ ਰਿਹਾ ਜੀ, ਦੇਖੋ ਪੂਰੀ ਮਿੱਟੀ ਇਕੱਠੀ ਕਰਕੇ ਚੱਲ ਰਿਹਾ ਜੀ, ਆਰਾਮ ਨਾਲ ਚੱਲ ਰਿਹਾ ਜੀ। ਲਓ ਜੀ, ਅਸੀਂ ਤਿੰਨੇ ਜਣੇ ਉੱਤੇ ਖੜਾਂਗੇ, ਚੱਕਰ ਸੈੱਟ ਕਰਿਆ ਜੀ ਸ਼ਕਤੀਮਾਨ Rotavator ਤੇ। ਉਰੇ ਆ ਵੀਰੇ, ਆ ਲੈ ਫੜ, ਵੀਡੀਓ ਬਣਾ ਸਾਡੀ। ਇੱਥੇ ਮੂਹਰੇ ਵੀ ਦਿਖਾਉਣਾ ਵੀ ਮਿੱਟੀ ਕਿੰਨੀ ਭਰੀ ਹੈ, ਠੀਕ ਆ?
ਲੈ ਬਾਈ, ਸਿੱਧੇ ਬਾਈ ਚੱਲ ਵੀਰੇ। ਇਧਰੋਂ ਪਰਛਾਵਾਂ ਪੈਣਾ, ਇਧਰੋਂ ਬਣਾ, ਇਧਰੋਂ ਬਣਾ ਜੀ। ਇਧਰੋਂ ਪਰਛਾਵਾਂ ਪੈਣਾ ਉਹਦਾ।
ਆ ਇੱਥੋਂ ਮਿੱਟੀ ਦਿਖਾਈ ਕਿੰਨੀ ਭਰੀ ਆ, ਆ ਵੀਡੀਓ ਬਣਾਈ ਆ। ਲਓ ਜੀ, ਹੁਣ ਅਸੀਂ ਤਿੰਨੇ ਬਾਈ, ਆ ਵੀ ਬਾਈ ਉੱਤੇ ਖੜ ਗਿਆ, ਇੱਧਰ ਸਾਡਾ ਬਿੰਦਰੀ ਬਾਈ ਵੀ ਉੱਤੇ ਖੜ ਗਿਆ। ਤੇ Rotavator ਚੱਲਦਾ ਫੁੱਲ ਭਰ ਕੇ ਜੀ।
Tractor ਆਰਾਮ ਨਾਲ ਚੱਲ ਰਿਹਾ ਜੀ, ਕੋਈ ਲੋਡ ਨਹੀਂ 1500 ਚੱਕਰ ਤੇ ਜੀ। ਆਹ ਦੇਖੋ ਜੀ, ਕਿੱਥੋਂ ਮਿੱਟੀ ਆ ਰਹੀ ਆ।
ਦੇਖਣਾ ਜੀ ਕਿੰਨਾ ਕੁ ਡੂੰਘਾ।
ਲਿਫਟ ਚੱਕ ਲਓ ਇੱਥੋਂ ਹੀ। ਆ ਵੀ ਲਿਫਟ ਚੱਕ ਕੇ ਗਾਹਾਂ ਕਰਾਂਗੇ। ਆ ਦੇਖੋ ਕਿੰਨਾ ਡੂੰਘਾ ਜਾ ਰਿਹਾ Rotavator, ਦੇਖੋ ਜੀ।
ਆ ਛੋਟੂ ਨੂੰ ਵਿੱਚ ਖੜਾ ਕਰੀ, ਛੋਟੂ ਨੂੰ ਆ ਖਾੜ ਦੇ ਵਿੱਚ ਖੜ ਜਾ,
ਕਰ ਲਓ, ਕਰ ਲਓ, ਗਾਹਾਂ ਅੱਗੇ ਕਰ ਲਓ ਜੀ।
ਖੜਾ ਕਰਦੇ ਵਿੱਚ।
ਲਓ ਜੀ, ਆਹ ਮੁੰਡਾ ਦੇਖੋ, ਆਹ ਦੇਖੋ ਮੁੰਡੇ ਦੇ ਲੱਕ ਲੱਕ ਸਾਣ ਮਿੱਟੀ ਆ ਗਈ ਜੀ। ਦੇਖੋ ਕਿੰਨਾ ਡੂੰਘਾ ਚੱਲ ਰਿਹਾ ਸੀ, ਪਰ ਰੂਟਾ ਟਰੈਕਟਰ ਨੇ ਲੋਡ ਨਹੀਂ ਮੰਨਿਆ, ਇਹਦੇ ਚੱਕਰ ਸੈੱਟ ਕਰਕੇ ਆਪਾਂ ਜਿਹੜੇ ਹਟੇ ਆ। ਲਓ ਬਾਈ ਜੀ, ਅੱਜ ਆਪਾਂ ਆਏ ਹੋਏ ਸੀਗੇ ਇੱਧਰ ਨਵਾਂ ਸ਼ਹਿਰ ਦੇ ਪਿੰਡ, ਨਵੇਂ ਸ਼ਹਿਰ ਏਰੀਏ 'ਚ ਆਏ ਸੀ। ਜਾਫਰਪੁਰ ਵਾਲੇ ਵੀਰ, ਉਹਨਾਂ ਦਾ ਟਰੈਕਟਰ ਆ ਹਿੰਦੂ, ਉਹਨਾਂ ਦਾ 3630 ਤੇ ਅਲਾਇੰਸ ਦੇ ਟਾਇਰ ਪਾ। ਲਓ ਜੀ, 9 ਫੁੱਟਾ Rotavator ਆ, ਦੇਖਦੇ ਆ ਕਿੰਨੇ ਚੱਕਰ ਤੋੜਦਾ ਟਰੈਕਟਰ। ਕਿੰਨਾ ਜੀ ਇਹ? 1500 ਆ ਜੀ। ਛੱਡੋ ਜੀ, ਦੋਏ ਲੀਵਰ ਥੱਲੇ ਆ ਜੀ। 1000 ਤੇ ਆ ਗਿਆ ਜੀ, 500 ਚੱਕਰ ਤੋੜ ਗਿਆ ਇਹ। 1500 ਤੇ ਛੱਡਿਆ ਸੀਗਾ, 500 ਚੱਕਰ ਤੋੜਿਆ ਹੋਇਆ ਟਰੈਕਟਰ ਨੇ ਜੀ। ਲੋਡ ਲੈਂਦਾ ਟਰੈਕਟਰ, 500 ਚੱਕਰ ਤੋੜਦਾ ਜੀ 9 ਫੁੱਟੇ ਤੇ ਹਾਲੈਂਡ। ਕਈ ਬੰਦੇ ਕਹਿੰਦੇ ਹਾਲੈਂਡ ਚੱਕਰ ਨਹੀਂ ਤੋੜਦਾ, ਦੇਖੋ ਜੀ 9 ਫੁੱਟ ਤੇ 500 ਚੱਕਰ ਤੋੜਦਾ। ਗੱਲਬਾਤ ਇਹ ਹੁੰਦੀ ਹੈ ਵੀ Rotavator ਦੀ ਸੈਟਿੰਗ ਹੋਣੇ ਵਾਲੀ ਹੁੰਦੀ ਆ। ਹੁਣ ਤੁਹਾਨੂੰ ਸੈਟਿੰਗ ਕਰਕੇ ਚਲਾ ਕੇ ਦਿਖਾਉਣੇ ਆ ਜੀ। ਇੱਕ ਮਿੰਟ ਵੀਰੇ। ਲਓ ਬਾਈ ਜੀ, ਹੁਣ ਟਰੈਕਟਰ ਚੱਲਦਾ ਜੀ ਆਰਾਮ ਨਾਲ, ਭੱਜਿਆ ਫਿਰਦਾ ਜੀ 36 ਦੀ। ਪਹਿਲਾਂ 500-600 ਚੱਕਰ ਡ੍ਰੌਪ ਕਰਦਾ ਸੀਗਾ, ਹੁਣ 50 ਚੱਕਰ ਜਾਂ 100 ਚੱਕਰ ਇੰਨਾ ਕੁ ਡ੍ਰੌਪ ਕਰਦਾ ਦੇਖੋ। ਤੇ ਮਿੱਟੀ ਬਾਈ ਪੂਰੀ ਵਧੀਆ ਬਣਾਉਂਦਾ ਦੇਖੋ ਜੀ। ਨਾਲੇ ਬਾਈ ਜੀ ਮਿੱਟੀ ਪੂਰੀ ਹਾਰਡ ਆ ਤੇ ਬਿਲਕੁਲ ਗਿੱਲੀ ਆ ਜੀ। ਮੀਂਹ ਪੈ ਕੇ ਹਟਿਆ ਜੀ ਕਾਫੀ ਇੱਧਰ, ਫਿਰ ਵੀ ਯਾਨੀ ਕਿ ਟਰੈਕਟਰ ਪੂਰਾ ਆਰਾਮ ਨਾਲ ਚੱਲ ਰਿਹਾ ਦੋ ਲੀਵਰ ਥੱਲੇ ਲਾ ਕੇ। ਟਰੈਕਟਰ ਦਾ ਸਾਇਲੈਂਸਰ ਚੇਂਜ ਹੋਣ ਕਰਕੇ ਨਾ ਜੇ ਉੱਦਾਂ ਦੇਖੇ ਤਾਂ ਆਪਾਂ ਨੂੰ ਐਂ ਲੱਗਦਾ ਐਵੇਂ ਬਹੁਤ ਲੋਡ ਤੇ ਚੱਲਦਾ ਹੁੰਦਾ, ਪਰ ਚੱਲਦਾ ਬਿਲਕੁਲ ਆਰਾਮ ਨਾਲ ਆ ਜੀ। 200 50 100 ਇੰਨੇ ਕੁ ਚੱਕਰ ਤੋੜਦਾ, ਉਹ ਵੀ ਜਾਇਜ਼ ਆ ਕਿਉਂਕਿ ਮਿੱਟੀ ਬਹੁਤ ਹਾਰਡ ਆ ਤੇ ਗਿੱਲੀ ਆ। ਤੇ ਲਿਫਟ ਲੀਵਰ ਦੋਵੇਂ ਥੱਲੇ ਛੱਡੀ ਫਿਰਦਾ ਬਾਈ।
ਐਨ ਬਣਾਉਂਦਾ ਜਾਂਦਾ ਜੀ ਭੁਰਭੁਰੀ ਪੂਰੀ। ਕਮੈਂਟ ਕਰਕੇ ਜਰੂਰ ਦੱਸਿਓ ਆਪਣਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ। ਨਿਊ ਹਾਲੈਂਡ 36 30, ਸ਼ਕਤੀਮਾਨ ਦਾ 9 ਫੁੱਟਾ Rotavator ਤੇ ਜਿਹੜੀ ਗਰਾਰੀ ਪਾਈ ਆ ਬਾਈ ਜੀ, ਆਪਾਂ ਪਾਈ ਆ 15-20 ਦੀ। ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸ ਵੀ ਦਿੰਦੇ ਆ ਵੀ ਕਿਹੜੀ ਗਰਾਰੀ ਨਾਲ ਸੈੱਟ ਚੱਲਿਆ। 15-20 ਦੀ ਗਰਾਰੀ ਨਾਲ ਸੈੱਟ ਚੱਲਦਾ ਜੀ। ਹਾਂਜੀ ਬਾਈ ਜੀ, ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਆਪਾਂ ਆਪਣੀ ਜਿਹੜੀ ਵੀਡੀਓ ਪਾਈ ਸੀ, ਉਹ ਕਿੱਦਾਂ ਦੀ ਲੱਗੀ, ਸਾਰੇ ਆਪਣਾ ਕੀਮਤੀ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੇ ਟੌਪਿਕ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।